ठीक है भाई।
ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ। ਜੈਕਾਰਾ ਮਾਤਾ ਭੱਦਰਕਾਲੀ ਜੀ ਦਾ। ਜੈਕਾਰਾ ਮਾਤਾ ਵੈਸ਼ਨੋ ਦੇਵੀ ਜੀ ਦਾ। ਸੱਚੀਆਂ ਜੋਤਾਂ ਵਾਲੇ ਮਾਤਾ ਜੀ ਵਾਲੀ ਸਦਾ।
ध्यान करना है। ॐ खड्गं चक्रगदां चापरिघं शूलं भुशुण्डीशिरं शङ्खं संदधतीं करे स्नेनं सर्वाङ्गभूषावृतं नीलात्मकिमास्यपाल्स्यं सेवे महाकालिकं यामस्तौ सविरे हरौ कमलजं हन्तुं मचारिणी। तृतीयं चन्द्रघण्टेति कूष्माण्डेति चतुर्थकं पञ्चमं स्कन्दमातेति षष्ठं कात्यायनीति च सप्तमं कालरात्रीति महा दुर्गारूपेण संस्थितां नमस्तस्यै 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 नमो नमः।
ਇਹ ਸਾਡੇ ਨਾਲ ਅੱਜ ਇਹ ਪਰਿਵਾਰ ਹੈ, ਇਹ ਵੀ ਪਰਿਵਾਰ ਹੈ। ਇਹ ਪੰਜ ਪਰਿਵਾਰ ਇੱਕ ਪਰਿਵਾਰ ਦੇ ਸਦੱਸਿਆ ਨੇ। ਇਹ ਮੰਦਰ ਜਿਹੜਾ, ਇਹਦੀ ਬਾਊਂਡਰੀ ਉੱਥੋਂ ਤੱਕ ਸੀ। ਅਸੀਂ ਮਨ 'ਚ ਵਿਚਾਰ ਕੀਤਾ ਵੀ ਇਹਨਾਂ ਨੂੰ ਭਗਵਤੀ ਨੇ ਅਪਾਰ ਕਿਰਪਾ ਕੀਤੀ ਹੈ, ਬਾਹਰ ਸ਼ਿਫਟ ਹੋਏ ਹੈ। ਅਸੀਂ ਮਨ 'ਚ ਵਿਚਾਰ ਕੀਤਾ ਵੀ ਅਸੀਂ ਇਹਨਾਂ ਨੂੰ ਅਪਰੋਚ ਕਰੀਏ ਵੀ ਇਹ ਤੁਹਾਡੀ ਜਗ੍ਹਾ ਮੰਦਰ ਦੇ ਨਾਲ ਲੱਗਦੀ ਹੈ। ਇਹ ਪਰਿਵਾਰ ਨੇ ਸਾਡੇ ਕੋਲੋਂ 5 ਰੁਪਈਏ ਵੀ ਨਹੀਂ ਲਏ। ਇਹ ਸਾਰੇ ਪਰਿਵਾਰ ਨੇ ਆਪਣੀ ਯਥਾ ਸਹਿਯੋਗ ਦੇ ਨਾਲ, ਸਭ ਕੁਝ ਅਸ਼ੀਰਵਾਦ ਦੇ ਨਾਲ ਸਾਨੂੰ ਮਾਤਾ ਜੀ ਦੇ ਦਰਬਾਰ ਨੂੰ ਵਿਸਤਾਰ ਕਰਨ ਵਾਸਤੇ ਇਹ ਭੂਮੀ ਦਿੱਤੀ ਹੈ ਤੇ ਮਾਤਾ ਜੀ ਦੀ ਅਪਾਰ ਕਿਰਪਾ ਇਸ ਪਰਿਵਾਰ ਦੇ ਉੱਤੇ ਹੈਗੀ ਹੈ। ਇਹ ਯੁਗੋ ਯੁਗੰਤਰ ਤੱਕ ਕਹਿੰਦੇ, ਦੇਖੋ, ਭਗਵਤੀ ਤੇ ਸਭ ਨੂੰ ਭੂਮੀ ਦਿੰਦੀ ਹੈ, ਇਹਨਾਂ ਨੂੰ ਵੀ ਦਿੱਤਾ, ਸਭ ਕੁਝ ਦਿੱਤਾ, ਪਰ ਦਿਲ ਕਿਸੇ ਕਿਸੇ ਦਾ। ਇਹਨਾਂ ਨੇ ਜਿਸ ਵੇਲੇ ਅਸੀਂ ਇਹਨਾਂ ਕੋਲ ਗਏ ਆ, ਇਹਨਾਂ ਨੂੰ ਕਿਹਾ, ਸਾਡੇ ਵੱਡੇ ਭਾਈ ਸਾਹਿਬ ਇਹਨਾਂ ਦੇ ਹੱਥਾਂ 'ਚ ਅਸੀਂ ਖੇਡੇ ਆ। ਜਾ ਕੇ ਅਸੀਂ ਕਿਹਾ ਕਿ ਅਸੀਂ ਵਿਸਤਾਰ ਕਰਨਾ, ਕਹਿੰਦੇ ਜੀ ਇਹ ਤੋਂ ਵਧੀਆ ਕੰਮ ਹੀ ਕੋਈ ਨਹੀਂ ਗਾ, ਸਾਨੂੰ 5 ਰੁਪਈਏ ਨਹੀਂ ਚਾਹੀਦੇ, ਤੁਸੀਂ ਜਿੱਥੇ ਕਹੋ ਅਸੀਂ ਲਿਖ ਦਿੰਦੇ ਹਾਂ। ਜੈਕਾਰਾ ਬਾਲ ਮਾਤਾ ਜੀ ਦਾ।
ਹਾਂਜੀ, ਹਾਂਜੀ।
ਆਪਣਾ ਨਾਮ ਦੱਸ ਕੇ ਤੇ ਇਹ ਜਿਹੜੇ ਮੰਦਿਰ ਦੇ ਨਾਲ ਜਗ੍ਹਾ ਇਹ ਕੀਤੀ ਹੈ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮਹਾਰਾਜ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਜੋ ਮਹਾਰਾਜ ਨੇ ਮੈਨੂੰ ਦਿੱਤਾ, ਮੈਂ ਦੇ ਦਿੱਤਾ। ਉਹਦੇ ਦਿੱਤੇ ਚੋਂ ਹੀ ਦਿੱਤਾ, ਅਸੀਂ ਆਪਣੇ ਪੱਲਿਓਂ ਕੁਝ ਨਹੀਂ ਦਿੱਤਾ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੇ?
ਮੈਂ ਮਹਾਰਾਜ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਨਹੀਂ,
ਮੈਂ ਇੱਕ ਅਨਪੜ੍ਹ ਬੰਦਾ ਹੈਗਾ, ਮੈਨੂੰ ਤਾਂ ਜਿੰਨਾ ਮਹਾਰਾਜ ਨੇ ਦਿੱਤਾ, ਜਾਂ ਮੈਂ ਪੀਰਾਂ ਨੂੰ ਮੰਨਦਾ, ਉਹ ਸਾਡਾ ਪੁਰਾਣਾ ਸਥਾਨ ਆ।
ਠੀਕ ਹੈ।
ਜੋ ਉਹਨਾਂ ਨੇ ਸਾਨੂੰ ਦਿੱਤਾ, ਅਸੀਂ ਅਗਾਂਹ ਦੇ ਦਿੱਤਾ।
ਸਰ, ਇੱਕ ਬੰਦੇ ਦੀ ਸਭ ਤੋਂ ਜੀਵਨ ਦੀ ਜਿਹੜੀ ਜਗ੍ਹਾ ਹੁੰਦੀ ਆ, ਪ੍ਰਾਪਰਟੀ ਹੁੰਦੀ ਆ।
ਹਾਂ।
ਤੁਸੀਂ ਮਾਤਾ ਜੀ ਦੇ ਨਾਂ ਤੇ ਪ੍ਰਾਪਰਟੀ ਇੰਨੀ ਮਹਿੰਗੀ, ਉਹ ਮਨ ਚ ਸੰਕੋਚ ਨਹੀਂ ਆਇਆ ਜਾਂ ਕੁਝ?
ਨਹੀਂ। ਨਾ, ਕੁਝ ਨਹੀਂ ਆਇਆ ਭਾਜੀ, ਕਿਉਂਕਿ ਮਹਾਰਾਜ ਨੇ ਸਾਨੂੰ ਆਪਣੀ ਜਗ੍ਹਾ ਐਡੀ ਖੁੱਲ੍ਹੀ ਦੇ ਦਿੱਤੀ ਹੈ, ਬੱਚੇ ਬਾਹਰ ਪਹੁੰਚਾਤੇ ਆ, ਹੋਰ ਕੀ ਚਾਹੀਦਾ ਹੈ? ਨਾ ਜੀ, ਨਾ।
ਕੀ ਲੱਗਦਾ ਹੈ ਕਿ ਧਾਰਮਿਕ ਜਦੋਂ ਇਸ ਤਰ੍ਹਾਂ ਦੀ ਕੋਈ ਭਾਵਨਾ ਜਾਗਦੀ ਹੈ ਜਾਂ ਕੋਈ ਸਥਾਨ ਬਣਦੇ ਆ, ਤੇ ਲੋਕਾਂ ਨੂੰ ਕਿੰਨੀ ਕੁ ਸੇਵਾ ਇਸ ਤਰ੍ਹਾਂ ਕਰਨੀ ਚਾਹੀਦੀ ਹੈ?
ਦੇਖੋ ਜੀ, ਸਾਡੀ ਜਿੰਨੀ ਸੇਵਾ ਹੋ ਸਕਦੀ ਹੈ, ਇਹੀ ਤੇ ਕਰ ਦਿੱਤੀ। ਹੁਣ ਲੋਕਾਂ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਭਾਈ। ਇਹਨਾਂ ਨੇ ਕਿਹਾ ਵੀ ਆਹ ਕਰਨਾ, ਮੈਂ ਚਾਹੀ ਬਹੁਤ ਵਧੀਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੈ ਭਾਈ। ਮੈਂ ਦੇਖੋ ਜੀ, ਜਦ ਇਹ ਕਿਹਾ ਨਾ, ਦੂਜੀ ਤੀਜੀ ਵਾਰੀ ਇੱਥੇ ਜਾਗਰਣ ਤੇ ਆਇਆ। ਅੱਵਲ ਤੇ ਮੈਂ ਆਉਂਦਾ ਨਹੀਂ ਸੀਗਾ, ਲੇਕਿਨ ਇਹ ਭਾਈ ਨੇ ਉਸ ਤੋਂ ਬਾਅਦ ਮੈਨੂੰ ਕਿਹਾ ਤੂੰ ਆਣਾ ਹੀ ਆਣਾ। ਹਰ ਚੀਜ਼ ਦਾ ਮੈਸੇਜ ਮੈਨੂੰ ਭੇਜਦੇ ਰਹਿੰਦੇ ਆ।
ਸਾਰੇ ਪਰਿਵਾਰ ਹੈ?
ਸਾਰੇ ਪਰਿਵਾਰ।
ਕਿਸ ਤਰ੍ਹਾਂ ਦਾ ਜੀ ਆਇਆ, ਕਿਸ ਤਰ੍ਹਾਂ ਦਾ?
ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ। ਹਾਂਜੀ।
ਚੇਤਨ ਖੰਨਾ ਭਾਜੀ।
ਹਾਂਜੀ।
ਅੱਜ ਜਾਗਰਣ ਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਭਾਜੀ, ਜਾਗਰਣ ਤੇ ਸਾਲ ਬਾਅਦ ਆਉਂਦਾ, ਆਪਾਂ ਉਸ ਡੇਲੀ ਮੰਦਰ ਆਉਂਦੇ ਹਾਂ। ਤੇ ਇਹ ਮਹਾਮਾਈ 'ਚ ਇੰਨੀ ਸ਼ਕਤੀ ਹੈਗੀ ਹੈ, ਜੋ ਮੰਗੋ ਮਿਲਦਾ ਜੇ, ਪਰ ਸੱਚੇ ਨੀਤ ਨੂੰ ਮੰਗੋ ਤੇ ਫਿਰ ਮਿਲਦਾ ਜੇ। ਬਾਕੀ ਕਿਸੇ ਨੂੰ ਅਗਰ ਬਾਲ ਨਹੀਂ ਹੁੰਦਾ, ਉਹ ਇੱਥੇ ਆਵੇ, ਉਹਨੂੰ ਬਾਲ ਵੀ ਹੁੰਦਾ ਜੇ। ਕਿਸੇ ਘਰ ਕੋਈ ਦੁੱਖ ਤਕਲੀਫ ਕੋਈ ਵੀ ਹੋਵੇ, ਕਿਸੇ ਨੂੰ ਪੈਸੇ ਤੰਗੀ ਵੀ ਹੋਵੇ ਯਾਰ, ਉਹ ਵੀ ਮਿਲੇਗੀ ਮਹਾਮਾਈ ਕੋਲ, ਸੱਚੇ ਸ਼ਰਧਾ ਨਾਲ ਆਵੇ। ਤੇ ਇਹ ਮੂਰਤੀ ਬਹੁਤ ਪੁਰਾਣੀ ਭਾਜੀ, ਅੱਜ ਦੀ ਮੂਰਤੀ ਨਹੀਂ ਹੈਗੀ, ਪਾਕਿਸਤਾਨ ਤੋਂ ਆਈ ਮੂਰਤੀ ਹੈ। ਇਹ ਬਾਲ ਮਾਤਾ ਦਾ ਮੰਦਰ ਹੈ, ਬਾਲ ਮਾਤਾ ਦਾ। ਕਿਸੇ ਨੂੰ ਬਾਲ ਨਾ ਹੁੰਦਾ ਹੋਵੇ, ਉਹਨੂੰ ਬਾਲ ਹੀ ਮਿਲਦਾ ਹੈ। ਮਹਾਮਾਈ ਬੜੀ ਸ਼ਕਤੀ ਹੈਗੀ ਹੈ ਕੋਈ। ਆਪਾਂ ਤਾਂ ਇਹੀ ਕਹਿਣਾ ਚਾਹਾਂਗੇ, ਅਗਰ ਮੇਰੀ ਕਿੱਥੋਂ ਤੱਕ ਆਵਾਜ਼ ਜਾਵੇ, ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ, ਦੂਰੋਂ ਦੂਰੋਂ ਆਓ, ਦਰਸ਼ਨ ਕਰੋ ਤੇ ਮਹਾਮਾਈ ਕੋਲ ਝੋਲੀਆਂ ਭਰ ਕੇ ਜਾਓ।
ਅਸੀਂ ਚਾਹਾਂਗੇ ਇੱਥੋਂ ਦਾ ਪਤਾ ਵੀ ਜ਼ਰੂਰ ਦੱਸੋ ਤੁਹਾਡੇ।
ਭਾਜੀ, ਕਟਰਾ ਦੁੱਲੋ, ਗਲੀ ਜੱਟਾਂ ਵਾਲੀ, ਨੀਅਰ ਹਿੰਦੂ ਕਾਲਜ, ਨੀਅਰ ਹਿੰਦੂ ਕਾਲਜ।
ਬਾਲ ਮਾਤਾ ਮੰਦਿਰ।
ਬਾਲ ਮਾਤਾ ਦਾ ਮੰਦਿਰ ਹੈਗਾ।
ਮੰਦਰ ਲਾਲ ਚੰਦ ਜੀ ਦੀ।
ਮੰਦਰ ਲਾਲ ਚੰਦ ਦੀ ਗੱਦੀ ਹੈਗੀ ਜੇ। ਤੇ ਇੱਥੇ ਆਓ, ਆਪਣੀ ਹਾਜ਼ਰੀਆਂ ਭਰੋ ਤੇ ਜੋ ਕੋਈ ਦੁੱਖ ਤਕਲੀਫ ਕੋਈ ਵੀ ਹੈ ਨਹੀਂ, ਕੋਈ ਪ੍ਰੋਬਲਮ, ਉਹ ਪੂਰੀ ਕਰੋ ਆਪਣੀ। ਮਹਾਮਾਈ ਸਭ ਦੀ ਸੁਣਦੀ ਹੈ ਤੇ ਸਾਡੀ ਵੀ ਸੁਣਦੀ ਹੈ, ਤੁਹਾਡੀ ਵੀ ਸੁਣੇਗੀ। ਠੀਕ ਹੈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਤੇ।
ਦੇਖੋ ਜੀ, ਬਾਲ ਮਾਤਾ ਜੀ ਦੇ ਮੰਦਿਰ ਅਸੀਂ ਖਲੋਤੇ ਆ। ਮੇਰਾ ਨਾਮ ਨਰਿੰਦਰ ਸ਼ਰਮਾ ਹੈ। ਅਸੀਂ ਬਾਲ ਮਾਤਾ ਜੀ ਦੇ ਮੰਦਿਰ ਨਾਲ ਬਹੁਤ ਪੁਰਾਣੇ ਜੁੜੇ ਹਾਂ।
ਇਹੋ ਇਹੋ ਜਿਹੇ ਚਮਤਕਾਰ ਦੇਖੇ ਇੱਥੇ ਆਪਾਂ ਨੇ ਕਿ ਜਿਹੜੇ ਕਿਸੇ ਹੋਰ ਦਰਬਾਰ ਦੇ ਉੱਤੇ ਨਹੀਂ ਹੋਏ ਦੇਖੇ। ਆਈਦਾ, ਹਰ ਸਾਲ ਜਾਗਰਣ ਕਰਾਉਂਦੇ ਨੇ, ਐਰਕੀ 69ਵਾਂ ਜਾਗਰਣ ਹੈ ਆਪਣਾ। ਮਹਾਰਾਣੀ ਦੇ ਦਰਬਾਰ ਦੇ ਉੱਤੇ ਮੈਂ ਆਪਣੀ ਖੁਦ ਗੱਲ ਕਰ ਰਿਹਾ, ਮੈਨੂੰ ਹਾਰਟ ਦੀ ਪ੍ਰੋਬਲਮ ਸੀ, ਮਹਾਰਾਣੀ ਦੇ ਦਰਬਾਰੇ ਦੇ ਉੱਤੇ ਆਏ ਆ, ਆਣ ਕੇ ਪੱਕਾ ਭਜਨ ਕਰੀਦਾ ਆਪਾਂ, ਉੱਚੀ ਉੱਚੀ ਆਵਾਜ਼ਾਂ ਲਗਾਈ ਦੀਆਂ। ਆਪਾਂ ਨੂੰ ਇੱਕ ਸੰਤ ਜੀ ਨੇ ਕਹਿ ਦਿੱਤਾ, ਸੰਤ ਸੂਰਜ ਪ੍ਰਕਾਸ਼ ਜੀ ਨੇ, ਵੀ ਭਜਨ ਨਹੀਂ ਕਰਨਾ ਤੁਸੀਂ। ਪਰ ਉਹਨਾਂ ਨੇ ਮੈਨੂੰ ਕੀ, ਸੰਤ ਸੂਰਜ ਪ੍ਰਕਾਸ਼ ਜੀ ਨੇ ਕਿਹਾ, ਮੈਂ ਕਿਹਾ ਵੀ ਭਜਨ ਹੁਣ ਮੇਰੇ ਕੋਲ ਕਿਸ ਤਰ੍ਹਾਂ ਹੋਏਗਾ, ਵੀ ਮੈਂ ਇਸ ਲਾਈਨ ਦੇ ਵਿੱਚ ਆ, ਮੈਂ ਲਾਈਨ ਦੇ ਵਿੱਚ ਕਿਸ ਤਰ੍ਹਾਂ ਆਵਾਂਗਾ? ਸੰਤ ਸੂਰਜ ਪ੍ਰਕਾਸ਼ ਜੀ ਕਹਿੰਦੇ, ਮਹਾਰਾਣੀ ਦਾ ਨਾਮ ਲੈ, ਤੂੰ ਗਾਣਾ ਨਹੀਂ ਛੱਡਣਾ, ਤੂੰ ਗਾਣਾ ਨਹੀਂ ਛੱਡਣਾ। ਉੱਚੀ ਉੱਚੀ ਭਜਨ ਕੀਤਾ ਜੀ 3 ਸਾਲ। ਡਾਕਟਰ ਬਲਦੇਵ ਬਲ ਜੀ ਹੈ, ਮੈਡੀਕਲ ਇਨਕਲੇਵ ਹਾਰਟ ਸਪੈਸ਼ਲਿਸਟ ਹੈ, ਉਹਨਾਂ ਕੋਲੋਂ ਦਵਾਈ ਖਾਂਦਾ ਰਿਹਾ। ਜਦੋਂ ਦੂਸਰੇ ਡਾਕਟਰ ਨੂੰ ਭਲਾਈ ਕੇਂਦਰ ਦਿਖਾਇਆ ਤੇ ਮੇਰੀ ਹਾਰਟ ਦੀ ਪ੍ਰੋਬਲਮ ਠੀਕ ਆ। ਇਹ ਦੇਖੋ ਮੇਰਾ ਜੈਕਾਰਾ ਕਿਹੋ ਜਿਹਾ ਲੱਗ ਰਿਹਾ। ਜੈਕਾਰਾ ਬਾਲ ਮਾਤਾ ਜੀ ਦਾ, ਦਰਬਾਰ ਕੀ ਜੈ। ਬੜੇ ਬੜੇ ਚਮਤਕਾਰ ਦੇਖੇ ਆ ਜੀ। ਮਹਾਰਾਣੀ ਕੋਲੋਂ ਦੁੱਧ ਪੁੱਤ ਧਨ ਤੇ ਸਭ ਨੇ ਕਿਹਾ ਮਿਲਦਾ ਹੈ, ਪਰ ਇੱਥੇ ਆਣ ਕੇ ਕੋਈ ਵੀ ਪ੍ਰੋਬਲਮ ਹੈ ਆਪਣੀ, ਆਣ ਕੇ ਗੱਲ ਕਰੋ ਮਹਾਰਾਣੀ ਦੇ ਦੁਆਰੇ ਤੇ, ਪੂਰੀ ਹੋਏਗੀ। ਪਿਛਲੇ ਸਾਲ ਸਾਡੇ 'ਚ ਇੱਕ ਮੈਂਬਰ ਸੀ, ਉਹਨਾਂ ਨੇ ਮਹਾਰਾਣੀ ਦੇ ਅੱਗੇ ਅਰਦਾਸ ਰੱਖੀ, "ਹੇ ਮਹਾਰਾਣੀ, ਮੇਰਾ ਕੰਮ ਕਰੋਗੇ ਤੇ ਮੈਂ ਬੱਸ ਪੂਰੀ ਲੈ ਕੇ ਚਿੰਤਪੁਰਨੀ ਆਵਾਂਗਾ।" ਉਹਨਾਂ ਦੀ ਮਹਾਰਾਣੀ ਨੇ ਅਰਦਾਸ ਪੂਰੀ ਕੀਤੀ, ਉਹ ਫ੍ਰੀ ਬੱਸ ਲੈ ਕੇ ਮਾਤਾ ਚਿੰਤਪੁਰਨੀ ਜੀ ਦੇ ਗਏ। ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਕਿਹੜੀ ਜਗ੍ਹਾ ਕਰਾਇਆ ਜਾ ਰਿਹਾ ਤੇ?
ਇਹ ਬਾਲ ਮਾਤਾ ਦਰਬਾਰ, ਗੱਦੀ ਮਹੰਤ ਲਾਲ ਚੰਦ ਜੀ, ਇਹ ਪ੍ਰਾਚੀਨ ਸਿੱਧ ਸਥਾਨ ਹੈ, ਇਹ ਸਿੱਧ ਪੀਠ ਹੈ। ਭਗਵਤੀ ਦੀ ਬੜੀ ਅਪਾਰ ਕਿਰਪਾ ਹੈ ਸਾਡੇ ਮਹੰਤ ਜੀ। ਸੰਨ 47 ਤੋਂ ਪਹਿਲੇ, ਜਿਸਲੇ ਪਾਰਟੀਸ਼ਨ ਤੋਂ ਪਹਿਲੇ, ਇਹ ਜਿਹੜੀ ਭਗਵਤੀ ਦੀ ਮੂਰਤੀ ਹੈ, ਇੱਕ ਬੜਾ ਵਿਸ਼ਾਲ ਘਰਾਨਾ ਹੈ, ਜਿਹਨੂੰ ਬਾਲ ਮਾਤਾ ਘਰਾਨਾ ਕਿਹਾ ਜਾਂਦਾ ਹੈ। ਇਹ ਉੱਥੇ ਸੇਵਾ ਹੁੰਦੀ ਸੀ ਔਰ ਦੁਨੀਆ ਭਰ ਦੇ ਜਿਹੜੇ ਮਹੰਤ ਸੰਤ ਸੀ, ਸਾਰੇ ਹਾਜ਼ਰੀ 'ਚ ਮਾਤਾ ਜੀ ਦੀ ਖੜ੍ਹੇ ਰਹਿੰਦੇ ਸੀ। 47 ਤੋਂ ਬਾਅਦ ਜਿਸਲੇ ਪਾਰਟੀਸ਼ਨ ਹੋਈ ਹੈ ਤੇ ਸਾਡੇ ਮਹੰਤ ਹੋਰੀਂ, ਮਾਤਾ ਜੀ ਦੀ ਕਿਰਪਾ ਸੀ ਉਹਨਾਂ ਤੇ ਅਪਾਰ। ਕਹਿੰਦੇ ਆ ਜੋ ਕਿਸੇ ਨੇ ਮੰਗ ਲਿਆ, ਮਹੰਤ ਹੋਰਾਂ ਨੇ ਕਹਿ ਤਾ, ਉਹ ਮਾਤਾ ਜੀ ਕਿਰਪਾ ਕਰ ਦਿੰਦੇ ਸੀ, ਪੂਰਾ ਹੋ ਜਾਂਦਾ ਸੀ। ਇੱਥੇ ਅਸੀਂ ਅੱਜ ਤੱਕ ਜੋ ਆਪਣੇ ਜੀਵਨ 'ਚ ਵੇਖਿਆ, ਆਪਣੇ ਪਿਤਾ ਜੀ ਕੋਲ ਸੁਣਿਆ, ਆਪਣੇ ਬਜ਼ੁਰਗਾਂ ਕੋਲ ਸੁਣਿਆ, ਜਿੰਨੇ ਸ਼ਰਧਾ ਨਾਲ ਆ ਕੇ ਜੋ ਮੰਗਿਆ, ਮਾਤਾ ਜੀ ਨੇ ਅਪਾਰ ਕਿਰਪਾ ਕੀਤੀ। ਬਹੁਤ ਲੋਕੀ ਪਿਛਲੇ ਜਾਗਰਣ ਤੇ ਵੀ, ਹੁਣ ਵੀ ਆ ਕੇ ਸਾਨੂੰ ਦੱਸਦੇ ਆ, ਕਿਸੇ ਦਾ ਬੱਚਾ ਬਾਹਰ ਜਾਣਾ ਹੈ, ਮਾਤਾ ਜੀ ਨੂੰ ਅਰਦਾਸ ਕਰ ਦਿਓ, ਕਿਸੇ ਘਰ ਬਾਲਕ ਨਹੀਂ ਤਾਂ ਬਾਲ ਬੱਚੇ ਦੀ ਸੁੱਖ ਲਈ ਇਹ ਭਗਵਤੀ ਕੋਲ ਆ ਕੇ ਜਿੰਨੇ ਜੋ ਮੰਗਿਆ, ਜਿੰਨੇ ਜੋ ਮੰਗਿਆ ਪੂਰਾ ਕੀਤਾ। ਮਾਤਾ ਜੀ ਅਪਾਰ ਕਿਰਪਾ ਕਰਨ। ਸਾਰੀ ਸੰਗਤ ਜਿਹੜੀ ਸੁਣ ਰਹੀ ਹੈ, ਜਿਹਨੂੰ ਵੀ ਮਾਤਾ ਜੀ ਦੇ ਆਸ਼ੀਰਵਾਦ ਚਾਹੀਦਾ ਹੈ, ਸਾਡੇ ਦਰਵਾਜ਼ੇ ਖੁੱਲ੍ਹੇ ਨੇ ਤੇ ਮਾਤਾ ਜੀ ਆ ਕੇ ਆਸ਼ੀਰਵਾਦ ਲਓ। ਸਾਰਾ ਜਿੰਨੀ ਵੀ ਸੰਗਤ ਹੈ, ਤੇ ਸਾਡੀ ਤੇ ਇਹੋ ਹੀ ਬੇਨਤੀ ਹੈ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਔਰ ਅੱਜ ਦੇ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੈ ਸਾਰੇ ਬਾਲ ਮਾਤਾ ਘਰਾਣੇ ਨੂੰ, ਜਿੰਨਾ ਵੀ ਆਲ ਓਵਰ ਇੰਡੀਆ ਦੇ ਵਿੱਚ ਬਾਲ ਮਾਤਾ ਘਰਾਣਾ, ਸਭ ਦੀ ਜਿਹੜੀ ਪੂਜਯ ਦੇਵੀ ਹੈ, ਉਹ ਇਹ ਹੈ। ਜੈਕਾਰਾ ਬਾਲ ਮਾਤਾ ਜੀ ਦਾ।
ਦਰਬਾਰ ਕੀ ਜੈ। ਇਹ ਜਿਹੜਾ ਮੰਦਿਰ ਹੈਗਾ, ਇਹ ਕਿਹੜੀ ਜਗ੍ਹਾ ਤੇ ਮੰਦਿਰ ਹੈਗਾ?
ਇਹ ਕਟਰਾ ਦੁੱਲੋ ਗਲੀ ਜੱਟਾਂ। ਇਹ ਤੁਸੀਂ ਢਾਬ ਖਟੀਕਾ ਦੇ ਕੋਲ ਆਓ, ਉੱਥੇ ਗਲੀ ਜੱਟਾਂ ਦੋ ਹੈ। ਇੱਕ ਜੱਟਾਂ ਵਾਲੀ ਗਲੀ ਹੈਗੀ ਹੈ ਇੱਧਰ ਭੱਦਰਕਾਲੀ ਲਾਗੇ, ਇਹ ਜੱਟਾਂ ਵਾਲੀ ਗਲੀ ਲੋਹਗੜ੍ਹ ਦੇ ਅੰਦਰ, ਹਿੰਦੂ ਕਾਲਜ ਦੇ ਅੰਦਰੋਂ ਆ ਜਾਓ, ਲੋਹਗੜ੍ਹ ਵੱਲੋਂ ਆ ਜਾਓ, ਇਹ ਜੱਟਾਂ ਵਾਲੀ ਗਲੀ ਉੱਥੇ ਹੈ। ਤੇ ਮੇਰੀ ਹਰ ਸੰਗਤ ਅੱਗੇ ਇਹ ਬੇਨਤੀ ਹੈ, ਆ ਕੇ ਮਾਤਾ ਜੀ ਦਾ ਨੂਰ ਦੇਖੋ, ਮਾਤਾ ਜੀ ਦੇ ਦਰਸ਼ਨ ਕਰੋ, ਆਪਣੇ ਬਾਲ ਪਰਿਵਾਰ ਦੀ ਸੁੱਖ ਮੰਗੋ ਤੇ ਝੋਲੀਆਂ ਭਰ ਕੇ ਮੇਰੀ ਮਹਾਰਾਣੀ ਕੋਲੋਂ ਲੈ ਕੇ ਜਾਓ। ਜੈਕਾਰਾ ਬਾਲ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਨੰਦ ਖੰਨਾ, ਕਟਰਾ ਦੁੱਲੋ ਗਲੀ ਜੱਟਾਂ ਨਹੀਂ ਸੀ। ਮੈਂ ਇੱਕ ਤੁੱਛ ਸੇਵਕ ਮਾਤਾ ਜੀ ਦਾ ਗਾ। ਅੱਜ ਮੈਨੂੰ ਘੱਟ ਤੋਂ ਘੱਟ 15-20 ਸਾਲ, 25 ਸਾਲ ਹੋ ਗਏ। ਇਹਦੇ ਘਰ ਦੇ ਦੁਆਰ ਤੇ ਕੋਈ ਆ ਕੇ ਅੱਜ ਤੱਕ ਕੋਈ ਖਾਲੀ ਨਹੀਂ ਗਿਆ। ਜੇ ਕਿਸੇ ਨੇ ਬੱਚਾ ਮੰਗਾ, ਬੱਚਾ ਮਿਲਿਆ। ਜੇ ਕਿਸੇ ਦੀ ਅੱਖਾਂ ਨਹੀਂ, ਅੱਖਾਂ ਮਿਲੀਆਂ। ਇਹ ਮਾਂ ਦਾ ਉਹ ਦਰਬਾਰ ਹੈ, ਜੋ ਮੰਗੋਗੇ ਸੋ ਮਿਲੇਗਾ। ਸਾਨੂੰ ਪਤਾ ਸਾਡੇ ਬੱਚੇ ਘਰ ਲੜਕਾ ਹੋਇਆ, ਲੜਕੀ ਹੋਈ ਆ। ਅੱਜ ਅਸੀਂ ਆ ਮਾਂ ਦੇ ਦਰਬਾਰ ਦੇ ਲੋਕਾਂ ਨੂੰ ਕਹਿੰਦੇ ਆ, ਇੰਨੀ ਕੁ ਮਾਂ ਦੀ ਸ਼ਕਤੀ ਆ, ਭੁੱਲ ਭੁਲਈਆ ਵੀ ਇੱਥੇ ਆ ਜਾਵੇ, ਉਹਦਾ ਵੀ ਘਰ ਭੰਡਾਰਾ ਭਰੇਗਾ। ਬਾਕੀ ਇਸ ਨਾਲ ਵੱਧ ਕੁਝ ਨਹੀਂ ਕਹਿ ਸਕਦੇ। ਆਓ, ਜੋ ਮੰਗਿਆ ਮੁਰਾਦਾਂ ਪਾਓ। ਇਹ ਸਾਡੇ ਸੰਗਤ ਖੜੇ ਆ, ਵਿੱਕੀ ਤਿਵਾੜੀ, ਇਹ ਲਾਲਾ ਗੁਲਸ਼ਨ ਕੁਮਾਰ ਜੀ, ਇਹਨਾਂ ਨੂੰ ਪੁੱਛੋ, ਇਹ ਮਹਾਰਾਣੀ ਦਾ ਸਰੂਪ ਹੈ। ਅਸੀਂ ਹੋਰ ਇਸ ਨਾਲ ਵੱਧ ਕੁਛ ਨਹੀਂ
ਸਾਡੇ ਪਰਮ ਸੇਵਕ ਨੇ ਸਾਰੇ, ਤੁਸੀਂ ਦੇਖੋ।
ਮਾਤਾ ਦੇ ਸੇਵਕ, ਮਾਤਾ ਦੇ ਸੇਵਕ।
ਇਹਨਾਂ ਦੇ ਉਮਰ ਇਸ ਵੇਲੇ 74-75 ਸਾਲ ਹੈ। ਅਸੀਂ ਇਹਨਾਂ ਸਾਹਮਣੇ ਬੱਚੇ ਆ, ਇਹ ਵੀ ਸਾਡੇ ਬਜ਼ੁਰਗ ਨੇ। ਇਹ ਦੇਖੋ, ਇਹਨਾਂ ਨੇ ਆਪਣੇ ਬਚਪਨ ਤੋਂ ਦੇਖਿਆ ਵੀ ਇਸ ਦਰਬਾਰ ਦੇ ਉੱਤੇ ਬੱਚੇ ਖੇਡਦੇ ਹੁੰਦੇ ਸੀ, ਮਹੰਤ ਹੋਰੀਂ ਕੀ ਕਰਦੇ ਸੀ, ਸਾਡੇ ਮਹੰਤ ਲਾਲ ਚੰਦ ਜੀ, ਇਹ ਦੇਖੋ ਉਹਨਾਂ ਦੀ ਤਸਵੀਰ। ਤੇ ਉਹ ਬੱਚਿਆਂ ਨੇ ਕਿਸੇ ਲਾਲਚ 'ਚ ਆਉਣਾ, ਮਹੰਤ ਹੋਰਾਂ ਨੇ ਦੋ ਟੌਫੀਆਂ ਦੇਣੀਆਂ ਪ੍ਰਸ਼ਾਦ ਰੂਪ 'ਚ, ਤੇ ਉਹ ਦੋ ਟੌਫੀਆਂ ਦੇ ਨਾਲ ਹੀ ਅੱਜ ਐਡਾ ਪਰਿਵਾਰ ਮਹੰਤ ਹੋਰਾਂ ਦਾ ਹੋਇਆ ਹੈ। ਤੁਸੀਂ ਦੇਖੋ, ਉਹਨਾਂ ਨੂੰ ਸਾਰੇ ਤਾਇਆ ਜੀ ਕਹਿੰਦੇ ਸੀ, ਅੱਜ ਉਹ ਸਾਡੇ ਬਜ਼ੁਰਗ ਸਾਡੇ ਸਾਰਿਆਂ ਦੇ ਵਿੱਚ ਅਸ਼ੀਰਵਾਦ ਰੂਪ ਦੇ ਵਿੱਚ ਵਿਰਾਜਮਾਨ ਨੇ। ਉਹਨਾਂ ਦੀ ਕੀਤੀ ਭਗਤੀ ਔਰ ਉਹਨਾਂ ਦੀ ਕੀਤੀ ਸੇਵਾ, ਉਹ ਸੇਵਾ ਦਾ ਫਲਾਦੇਸ਼ ਹੈ। ਅੱਜ ਇਹ ਬੂਟਾ ਜਿਹੜਾ ਹੈਗਾ, ਉਹ ਬੜਾ ਵੱਡਾ ਵਿਸ਼ਾਲ ਦਰਖਤ ਬਣ ਗਿਆ ਹੈ। ਉਹ ਦਰਖਤ ਦੇ ਜਿਹੜੇ ਫਲ ਹੈ, ਉਹ ਸਾਰੇ ਬੱਚਿਆਂ ਦੀ ਝੋਲੀਆਂ 'ਚ ਪੈ ਰਹੇ ਆ। ਜੈਕਾਰਾ ਬਾਲ ਮਾਤਾ ਜੀ।
ਜਗ੍ਹਾ ਦੱਸੋ ਤੇ ਮੰਦਿਰ ਦਾ।
ਮੇਰਾ ਨਾਮ ਮਨੀਸ਼ ਤਿਵਾੜੀ ਹੈ। ਕਟਰਾ ਦੁੱਲੋ ਗਲੀ ਜੱਟਾਂ ਵਾਲੀ ਵਿੱਚ ਪ੍ਰਾਚੀਨ ਮੰਦਿਰ ਹੈ। ਐਤਕੀਂ 69ਵਾਂ ਜਾਗਰਣ ਹੋ ਰਿਹਾ, 69 ਸਾਲ ਤੋਂ ਉੱਥੇ ਪੱਕਾ ਭਜਨ ਹੋ ਰਿਹਾ। ਇੱਥੇ ਮਾਈ ਦੀ ਇੰਨੀ ਕਿਰਪਾ ਵੈ, ਜੋ ਮਾਈ ਕੋਲ ਮੰਗਦਾ ਉਹਨੂੰ ਮਿਲਦਾ।
ਕੀ ਇਤਿਹਾਸ ਕੀ, ਮਾੜਾ ਜਿਹਾ ਦੱਸਿਓ।
ਇਤਿਹਾਸ ਹੈਗਾ ਕਿ ਇਹ ਬਾਲ ਸਰੂਪ ਮਾਤਾ ਹੈਗੀ ਹੈ, ਬਾਲ ਰੂਪ ਦੇ ਵਿੱਚ ਹੈਗੀ, ਵਿਰਾਜਮਾਨ ਹੈਗੀ ਹੈ। ਇਹ ਹਿੰਦੁਸਤਾਨ 'ਚ, ਵਰਲਡ ਵਿੱਚ ਤੁਹਾਨੂੰ ਮੂਰਤੀ ਨਹੀਂ ਮਿਲੇਗੀ, ਸਿਰਫ ਇੱਥੇ ਮੂਰਤੀ ਮਿਲੇਗੀ। ਇੱਥੇ ਕੋਈ ਵੀ ਚੀਜ਼ ਮੰਗ ਲਓ, ਦੱਸੇ ਤੋਂ ਬਗੈਰ ਸਾਨੂੰ, ਤੁਹਾਡਾ ਆਪੇ ਕੰਮ ਹੋ ਜਾਏਗਾ।
ਜਿਸ ਤਰ੍ਹਾਂ ਕਿ ਨੌਜਵਾਨ ਜਿਹੜੇ ਆ, ਨੌਜਵਾਨ ਜਿਹੜੇ ਗਲਤ ਪਾਸੇ ਚਲੇ ਗਏ ਆ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ
ਵੇਖੋ ਜੀ, ਰੱਬ ਨੂੰ ਮੰਨੋ, ਰੱਬ ਨੇ ਬੇੜਾ ਪਾਰ ਕਰਨਾ ਜੇ, ਹੋਰ ਇਨਸਾਨ ਕੋਈ ਨਹੀਂ ਕਰ ਸਕਦਾ। ਉਹ ਇੰਨਾ ਬੇਅੰਤ ਦੇਣ ਵਾਲੀ ਹੈਗੀ ਆ, ਸਾਨੂੰ ਲੈਣ ਦੀ ਜਾਚ ਹੋਣੀ ਚਾਹੀਦੀ ਆ। ਉਹ ਝੋਲੀ ਖੋਲੀ ਖੁੱਲੀ ਭਰ ਕੇ ਦਿੰਦੀ ਆ। ਇਹ ਦਰਬਾਰ ਤੋਂ ਕੋਈ ਵੀ ਨਿਰਾਸ਼ ਨਹੀਂ ਜਾਂਦਾ। ਮੇਰੀ ਉਮਰ 44 ਸਾਲ ਹੈ, ਮੈਂ ਬਹੁਤ ਚਮਤਕਾਰ ਵੇਖ ਲਿਆ ਆਪਣੀ ਲਾਈਫ ਦੇ ਵਿੱਚ। ਇਹ ਤੋਂ ਉੱਪਰ ਕੋਈ ਪਵਿੱਤਰ ਸਥਾਨ ਮੈਨੂੰ ਨਹੀਂ ਨਜ਼ਰ ਆਇਆ।
ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਇਸ ਮੰਦਿਰ ਦੇ, ਜ਼ਰੂਰ ਐਡਰੈਸ ਤੇ ਪਤਾ ਜ਼ਰੂਰ।
ਕਟਰਾ ਦੁੱਲੋ, ਗਲੀ ਜੱਟਾਂ ਵਾਲੀ, ਮਹੰਤ ਲਾਲ ਚੰਦ ਦੀ ਗੱਦੀ, ਬਾਲ ਮਾਤਾ ਘਰਾਨਾ।
ਇਹ ਕਿੰਨਵਾਂ ਜਾਗਰਣ
69ਵਾਂ ਜਾਗਰਣ ਹੈਗਾ ਜੀ। ਔਰ ਦੂਜੀ ਪੱਕਾ ਭਜਨ ਹੁੰਦਾ, ਜਿਹਦੇ ਵਿੱਚ ਮਾਈ ਆਪ ਵਿਰਾਜਮਾਨ ਹੁੰਦੀ ਆ। ਅੱਜ ਕੱਲ੍ਹ ਦੇ ਫਿਲਮੀ ਭਜਨ ਹੁੰਦੇ ਨਾ, ਲੋਕੀ ਭਜਨ ਕੀਤਾ, ਪੈਸੇ ਲੈ ਕੇ ਚਲੇ ਗਏ। ਇਹ ਪੱਕਾ ਭਜਨ ਹੈ।
ਪੱਕੇ ਭੇਟਾਂ।
ਪੱਕੇ ਭਜਨ ਵਿੱਚ ਹੀ ਮਹਾਰਾਣੀ ਆਉਂਦੀ ਹੈ। ਇਤਿਹਾਸ ਪਿਛਲਾ ਵੀ ਗਵਾਹ ਹੈ, ਪੱਕੇ ਭਜਨ ਵਿੱਚ ਹੀ ਮਹਾਰਾਣੀ ਆਉਂਦੀ ਹੈ। ਅਪਾਰ ਕਿਰਪਾ ਇਹਨਾਂ ਦੀ।
ਠੀਕ ਹੈ, ਠੀਕ ਹੈ।